ਕੀ ਤੁਸੀਂ ਕਦੇ ਸੋਚਿਆ ਹੈ ਕਿ ਵੱਡੇ ਸੁਪਨੇ ਦੇਖਣ ਦੇ ਬਾਵਜੂਦ ਵੀ ਤੁਹਾਡੀ ਜ਼ਿੰਦਗੀ ਕਿਉਂ ਰੁਕ ਜਾਂਦੀ ਹੈ? ਕੁਝ ਲੋਕ ਸਫਲਤਾ ਦੀਆਂ ਉਚਾਈਆਂ 'ਤੇ ਕਿਉਂ ਪਹੁੰਚ ਜਾਂਦੇ ਹਨ ਅਤੇ ਕੁਝ ਜਿੱਥੇ ਹਨ ਉੱਥੇ ਹੀ ਕਿਉਂ ਰਹਿੰਦੇ ਹਨ? ਅਸਲ ਵਿੱਚ ਫਰਕ ਤੁਹਾਡੇ ਹਾਲਾਤਾਂ ਜਾਂ ਕਿਸਮਤ ਦਾ ਨਹੀਂ ਹੈ, ਫਰਕ ਉਸ ਸਮੇਂ ਦਾ ਹੈ ਜਦੋਂ ਤੁਸੀਂ ਵਿਹਲੇ ਬੈਠਦੇ ਹੋ। ਇੱਕ ਵਿਹਲਾ ਮਨ ਨਾ ਸਿਰਫ ਤੁਹਾਨੂੰ ਸੁਸਤ ਬਣਾਉਂਦਾ ਹੈ, ਬਲਕਿ ਹੌਲੀ-ਹੌਲੀ ਤੁਹਾਡੇ ਸੁਪਨਿਆਂ ਅਤੇ ਆਤਮ-ਵਿਸ਼ਵਾਸ ਨੂੰ ਵੀ ਤਬਾਹ ਕਰ ਦਿੰਦਾ ਹੈ। ਇਹ ਕਹਾਣੀ Arjun ਨਾਮ ਦੇ ਇੱਕ ਆਮ ਮੁੰਡੇ ਦੀ ਹੈ, ਜਿਸ ਦਾ ਸੁਪਨਾ ਇੱਕ ਵੱਡਾ ਆਦਮੀ ਬਣਨ ਦਾ ਸੀ। ਪਰ ਉਸ ਕੋਲ ਨਾ ਤਾਂ ਪੈਸਾ ਸੀ ਅਤੇ ਨਾ ਹੀ ਕੋਈ ਖਾਸ ਸਹੂਲਤਾਂ। Arjun ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਸ ਦੇ ਮਾਤਾ-ਪਿਤਾ ਕਿਸਾਨ ਸਨ, ਜੋ ਆਪਣੇ ਪਰਿਵਾਰ ਦਾ ਪਾਲਣ-ਪੋਸ਼ਣ ਕਰਨ ਲਈ ਦਿਨ-ਰਾਤ ਮਿਹਨਤ ਕਰਦੇ ਸਨ। ਪਰ Arjun ਹਮੇਸ਼ਾ ਸਖਤ ਮਿਹਨਤ ਤੋਂ ਬਚਦਾ ਰਹਿੰਦਾ ਸੀ। ਉਸ ਨੂੰ ਅਮੀਰ ਅਤੇ ਵੱਡਾ ਆਦਮੀ ਬਣਨ ਦਾ ਸੁਪਨਾ ਦੇਖਣਾ ਤਾਂ ਪਸੰਦ ਸੀ, ਪਰ ਉਸਨੇ ਕਦੇ ਵੀ ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਕੋਈ ਕੋਸ਼ਿਸ਼ ਨਹੀਂ ਕੀਤੀ ਸੀ। ਇੱਕ ਦਿਨ ਉਸਦੇ ਪਿਤਾ ਜੀ ਥੱਕ ਗਏ ਅਤੇ ਉਹਨਾਂ ਨੇ ਦੇਖਿਆ ਕਿ Arjun ਇੱਕ ਦਰੱਖਤ ਹੇਠਾਂ ਲੇਟਿਆ ਹੋਇਆ ਹੈ ਅਤੇ ਅਸਮਾਨ ਵੱਲ ਵੇਖ ਰਿਹਾ ਹੈ। ਪਿਤਾ ਨੇ ਗੁੱਸੇ ਨਾਲ ਕਿਹਾ, "Arjun, ਤੂੰ ਸਾਰਾ ਦਿਨ ਵਿਹਲਾ ਕਿਉਂ ਬੈਠਾ ਰਹਿੰਦਾ ਹੈ? ਜੇ ਤੂੰ ਜ਼ਿੰਦਗੀ ਵਿੱਚ ਕੁਝ ਬਣਨਾ ਚਾਹੁੰਦਾ ਹੈ ਤਾਂ ਉੱਠ ਤੇ ਮਿਹਨਤ ਕਰ। ਮਿਹਨਤ ਨਾਲ ਹੀ ਸਭ ਕੁਝ ਮਿਲਦਾ ਹੈ।" Arjun ਨੇ ਬਿਨਾਂ ਹਿੱਲੇ ਜਵਾਬ ਦਿੱਤਾ, "ਪਿਤਾ ਜੀ, ਸਭ ਕੁਝ ਕਿਸਮਤ ਦਾ ਖੇਡ ਹੈ। ਜਦੋਂ ਕਿਸਮਤ ਬਦਲਦੀ ਹੈ ਤਾਂ ਸਭ ਕੁਝ ਆਪਣੇ ਆਪ ਹੋ ਜਾਂਦਾ ਹੈ।" ਪਿਤਾ ਚੁੱਪ ਹੋ ਗਿਆ, ਪਰ ਉਸ ਦੀ ਚਿੰਤਾ ਉਸ ਦੇ ਮਨ ਵਿੱਚ ਘੁੰਮਣ ਲੱਗੀ। ਉਸਨੇ ਸੋਚਿਆ, ਕਾਸ਼ ਕੋਈ ਉਸ ਨੂੰ ਸਹੀ ਰਸਤਾ ਦਿਖਾ ਸਕਦਾ। ਇੱਕ ਦਿਨ Arjun ਪਿੰਡ ਦੇ ਬਾਹਰ ਇੱਕ ਨਦੀ ਦੇ ਕੰਢੇ ਇਕੱਲਾ ਬੈਠਾ ਸੀ। ਉਹ ਉਦਾਸ ਬੈਠਾ ਸੋਚ ਰਿਹਾ ਸੀ ਕਿ ਕਦ ਮੇਰੀ ਕਿਸਮਤ ਬਦਲੇਗੀ ਤੇ ਮੈਂ ਕਦ ਵੱਡਾ ਆਦਮੀ ਬਣਾਂਗਾ। ਉਸੇ ਵੇਲੇ ਇੱਕ ਬੁੱਢਾ ਰਿਸ਼ੀ ਉੱਥੋਂ ਲੰਘ ਰਿਹਾ ਸੀ। ਉਸ ਦੇ ਚਿਹਰੇ 'ਤੇ ਡੂੰਘੀ ਸ਼ਾਂਤੀ ਅਤੇ ਚਮਕ ਸੀ। ਉਸ ਦੀਆਂ ਅੱਖਾਂ ਵਿੱਚ ਅਜਿਹੀ ਖਿੱਚ ਸੀ ਕਿ ਕੋਈ ਵੀ ਉਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ ਸੀ।
ਰਿਸ਼ੀ ਨੇ ਅਰਜਨ ਨੂੰ ਉਦਾਸ ਵੇਖਿਆ ਅਤੇ ਉਸ ਨੂੰ ਪੁੱਛਿਆ, "ਪੁੱਤਰ, ਤੂੰ ਇੰਨਾ ਉਦਾਸ ਕਿਉਂ ਬੈਠਾ ਹੈ?" ਅਰਜਨ ਨੇ ਹੌਲੀ ਜਿਹੇ ਜਵਾਬ ਦਿੱਤਾ, "ਮਹਾਰਾਜ, ਮੈਂ ਸਫਲ ਹੋਣਾ ਚਾਹੁੰਦਾ ਹਾਂ, ਪਰ ਕਿਸਮਤ ਮੇਰਾ ਸਾਥ ਨਹੀਂ ਦਿੰਦੀ।" ਸੰਤ ਮੁਸਕਰਾਇਆ ਅਤੇ ਕਹਿਣ ਲੱਗਾ, "ਸਫਲਤਾ ਕਿਸਮਤ ਨਾਲ ਨਹੀਂ, ਸਗੋਂ ਕਰਮਾਂ ਨਾਲ ਮਿਲਦੀ ਹੈ। ਕੀ ਤੂੰ ਇਹ ਸਿੱਖਣ ਲਈ ਤਿਆਰ ਹੈ?" ਅਰਜਨ ਤੁਰੰਤ ਉਤਸ਼ਾਹਿਤ ਹੋ ਗਿਆ ਅਤੇ ਕਿਹਾ, "ਹਾਂ ਮਹਾਰਾਜ ਜੀ, ਮੈਂ ਤਿਆਰ ਹਾਂ।" ਗੁਰੂ ਜੀ ਨੇ ਗੰਭੀਰ ਸੁਰ ਵਿੱਚ ਕਿਹਾ, "ਫਿਰ ਤੈਨੂੰ ਮੇਰੇ ਨਾਲ 7 ਦਿਨ ਰਹਿਣਾ ਪਵੇਗਾ। ਮੈਂ ਤੈਨੂੰ ਸਫਲਤਾ ਦੇ ਨਿਯਮ ਸਿਖਾਵਾਂਗਾ, ਪਰ ਇੱਕ ਸ਼ਰਤ ਹੈ, ਤੂੰ ਕਦੇ ਵੀ ਵਿਹਲਾ ਨਹੀਂ ਬੈਠੇਂਗਾ। ਪਹਿਲਾ ਨਿਯਮ ਹੈ ਸੁਪਨੇ ਦੇਖਣਾ, ਪਰ ਜਾਗਣ ਤੋਂ ਬਾਅਦ।" ਗੁਰੂ ਜੀ ਅਰਜਨ ਨੂੰ ਇੱਕ ਉਜਾੜ ਪਹਾੜੀ 'ਤੇ ਲੈ ਗਏ, ਜਿੱਥੇ ਕੋਈ ਨਾ ਆਰਾਮਦਾਇਕ ਜਗ੍ਹਾ ਸੀ, ਨਾ ਕੋਈ ਛਾਂ ਸੀ। ਚਾਰੇ ਪਾਸੇ ਸਿਰਫ਼ ਪੱਥਰ ਅਤੇ ਸੁੱਕੀ ਮਿੱਟੀ ਸੀ। ਅਰਜਨ ਥੱਕ ਗਿਆ ਅਤੇ ਬੈਠ ਗਿਆ, ਪਰ ਗੁਰੂ ਜੀ ਖੜ੍ਹੇ ਰਹੇ। ਗੁਰੂ ਜੀ ਨੇ ਕਿਹਾ, "ਜੇਕਰ ਤੂੰ ਸਫਲ ਹੋਣਾ ਚਾਹੁੰਦਾ ਹੈ ਤਾਂ ਸੁਪਨੇ ਦੇਖ, ਪਰ ਬੰਦ ਅੱਖਾਂ ਨਾਲ ਨਹੀਂ, ਸਗੋਂ ਖੁੱਲ੍ਹੀਆਂ ਅੱਖਾਂ ਨਾਲ।" ਅਰਜਨ ਨੇ ਹੈਰਾਨੀ ਨਾਲ ਪੁੱਛਿਆ, "ਮਹਾਰਾਜ ਜੀ, ਇਸ ਦਾ ਕੀ ਮਤਲਬ ਹੈ? ਸੁਪਨਾ ਦੇਖਣਾ ਗਲਤ ਹੈ?" ਗੁਰੂ ਜੀ ਮੁਸਕਰਾਏ ਅਤੇ ਕਹਿਣ ਲੱਗੇ, "ਸੁਪਨਾ ਦੇਖਣਾ ਗਲਤ ਨਹੀਂ ਹੈ, ਪੁੱਤਰ, ਪਰ ਸਿਰਫ਼ ਸੋਚਣਾ ਅਤੇ ਬਿਨਾਂ ਕੁਝ ਕੀਤੇ ਬੈਠਣਾ ਹੀ ਅਸਲ ਸਮੱਸਿਆ ਹੈ। ਜੋ ਤੂੰ ਹਰ ਰੋਜ਼ ਸੋਚਦਾ ਸੀ ਕਿ ਤੂੰ ਅਮੀਰ ਬਣ ਜਾਵੇਂਗਾ, ਪਰ ਕਦੇ ਕੋਈ ਕਦਮ ਨਹੀਂ ਚੁੱਕਿਆ। ਸੱਚੇ ਸੁਪਨੇ ਉਹ ਹਨ ਜੋ ਤੁਹਾਨੂੰ ਸ਼ਾਂਤੀ ਨਾਲ ਸੌਣ ਨਹੀਂ ਦਿੰਦੇ, ਹਰ ਸਵੇਰ ਤੁਹਾਨੂੰ ਜਲਦੀ ਜਗਾਉਂਦੇ ਹਨ ਮਿਹਨਤ ਕਰਨ ਲਈ।" ਅਰਜੁਨ ਚੁੱਪ ਹੋ ਗਿਆ। ਉਹ ਪਹਿਲੀ ਵਾਰ ਸੋਚੀਂ ਪੈ ਗਿਆ ਸੀ ਕਿ ਮੈਂ ਸੱਚਮੁੱਚ ਸੁਪਨੇ ਦੇਖਦਾ ਰਹਿੰਦਾ ਹਾਂ, ਪਰ ਕਦੇ ਵੀ ਉਹਨਾਂ ਨੂੰ ਹਕੀਕਤ ਵਿੱਚ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਗੁਰੂ ਜੀ ਨੇ ਇੱਕ ਪੱਥਰ ਚੁੱਕਿਆ ਅਤੇ ਅਰਜਨ ਦੇ ਸਾਹਮਣੇ ਰੱਖਿਆ, ਕਿਹਾ ਕਿ ਇਹ ਪੱਥਰ ਆਪਣੇ ਆਪ ਸੋਨੇ ਵਿੱਚ ਨਹੀਂ ਬਦਲੇਗਾ ਜਦੋਂ ਤੱਕ ਕੋਈ ਇਸ ਨੂੰ ਨਹੀਂ ਬਣਾਉਂਦਾ। ਇਸੇ ਤਰ੍ਹਾਂ ਤੁਹਾਡੇ ਸੁਪਨੇ ਵੀ ਅਧੂਰੇ ਰਹਿਣਗੇ ਜਦੋਂ ਤੱਕ ਤੁਸੀਂ ਉਹਨਾਂ ਨੂੰ ਆਕਾਰ ਦੇਣ ਲਈ ਸਖ਼ਤ ਮਿਹਨਤ ਨਹੀਂ ਕਰਦੇ। ਅਰਜਨ ਨੇ ਆਪਣਾ ਸਿਰ ਝੁਕਾਇਆ ਅਤੇ ਪਹਿਲੀ ਵਾਰ ਆਪਣੇ ਅੰਦਰ ਝਾਤ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਨੇ ਪਹਿਲਾ ਨਿਯਮ, ਸੁਪਨਾ, ਸਮਝ ਲਿਆ ਸੀ।
ਉੱਠੋ ਅਤੇ ਕੰਮ ਕਰੋ। ਦੂਜਾ ਨਿਯਮ, ਵਿਹਲਾ ਬੈਠਣਾ ਮੌਤ ਹੈ। ਅਗਲੇ ਦਿਨ ਸਵੇਰੇ ਗੁਰੂ ਜੀ ਨੇ ਅਰਜੁਨ ਨੂੰ ਬੁਲਾਇਆ। ਠੰਡੀ ਹਵਾ ਚੱਲ ਰਹੀ ਸੀ ਅਤੇ ਸੂਰਜ ਹੌਲੀ-ਹੌਲੀ ਚੜ੍ਹ ਰਿਹਾ ਸੀ। ਗੁਰੂ ਜੀ ਨੇ ਅਰਜੁਨ ਨੂੰ ਕਿਹਾ, "ਅੱਜ ਤੋਂ ਤੁਹਾਡਾ ਇੱਕ ਕੰਮ ਹੈ। ਤੁਸੀਂ ਇਸ ਜਗ੍ਹਾ ਤੋਂ 100 ਪੱਥਰ ਚੁੱਕ ਕੇ ਉਸ ਪਹਾੜੀ 'ਤੇ ਲਿਜਾਣੇ ਹਨ।" ਤਾਂ ਅਰਜੁਨ ਨੇ ਕਿਹਾ, "ਮਹਾਰਾਜ ਜੀ, ਇਹ ਬੇਕਾਰ ਕੰਮ ਹੈ। ਇਸ ਨਾਲ ਕੀ ਪ੍ਰਾਪਤ ਹੋਵੇਗਾ? ਇਸ ਦਾ ਕੋਈ ਮਕਸਦ ਨਹੀਂ ਹੈ ਅਤੇ ਨਾ ਹੀ ਕੋਈ ਲਾਭ ਹੈ।" ਗੁਰੂ ਜੀ ਨੇ ਸ਼ਾਂਤ ਹੋ ਕੇ ਮੁਸਕਰਾਉਂਦਿਆਂ ਹੋਇਆਂ ਕਿਹਾ, "ਕੰਮ ਦਾ ਕੋਈ ਅਰਥ ਨਹੀਂ ਹੁੰਦਾ। ਕੰਮ ਵੱਡਾ ਜਾਂ ਛੋਟਾ ਨਹੀਂ ਹੁੰਦਾ, ਅਰਜੁਨ। ਅਸਲ ਗੱਲ ਇਹ ਹੈ ਕਿ ਤੁਹਾਨੂੰ ਰੁੱਝੇ ਰਹਿਣਾ ਚਾਹੀਦਾ ਹੈ। ਜਦੋਂ ਮਨ ਖਾਲੀ ਹੁੰਦਾ ਹੈ, ਤਾਂ ਸਿਰਫ਼ ਆਲਸ, ਡਰ ਅਤੇ ਸ਼ੱਕ ਪੈਦਾ ਹੁੰਦੇ ਹਨ।" ਅਰਜੁਨ ਨੇ ਬੇਝਿਜਕ ਪੱਥਰ ਚੁੱਕਣੇ ਸ਼ੁਰੂ ਕਰ ਦਿੱਤੇ। ਹਰ ਪੱਥਰ ਭਾਰੀ ਸੀ ਅਤੇ ਸੂਰਜ ਦੀ ਗਰਮੀ ਵਧ ਰਹੀ ਸੀ। ਸ਼ੁਰੂ ਵਿੱਚ ਉਸ ਨੂੰ ਗੁੱਸਾ ਆਇਆ, ਪਰ ਹੌਲੀ-ਹੌਲੀ ਉਸ ਦਾ ਧਿਆਨ ਸਿਰਫ਼ ਕੰਮ 'ਤੇ ਕੇਂਦਰਿਤ ਹੋ ਗਿਆ। ਦਿਨ ਦੇ ਅੰਤ ਵਿੱਚ ਉਹ ਥੱਕਿਆ ਹੋਇਆ ਸੀ ਅਤੇ ਪਸੀਨੇ ਨਾਲ ਭਿੱਜਾ ਹੋਇਆ ਸੀ। ਪਰ ਹੈਰਾਨੀ ਵਾਲੀ ਗੱਲ ਇਹ ਸੀ, ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਸੰਤੁਸ਼ਟੀ ਸੀ। ਗੁਰੂ ਜੀ ਉਸ ਦੇ ਕੋਲ ਆਏ ਅਤੇ ਕਿਹਾ, "ਦੇਖ ਅਰਜੁਨ, ਤੂੰ ਥੱਕਿਆ ਹੋਇਆ ਹੈ, ਪਰ ਨਿਰਾਸ਼ ਨਹੀਂ ਹੈ। ਤੁਹਾਡੇ ਮਨ ਵਿੱਚ ਕੋਈ ਉਲਝਣ ਨਹੀਂ ਹੈ। ਜਦੋਂ ਤੁਸੀਂ ਕੰਮ ਵਿੱਚ ਲੱਗੇ ਹੁੰਦੇ ਹੋ, ਤਾਂ ਤੁਹਾਡੇ ਕੋਲ ਅਸਫਲਤਾ ਬਾਰੇ ਸੋਚਣ ਦਾ ਵੀ ਸਮਾਂ ਨਹੀਂ ਹੁੰਦਾ।" ਅਰਜੁਨ ਚੁੱਪਚਾਪ ਸਿਰ ਹਿਲਾਉਣ ਲੱਗਾ। ਹੁਣ ਉਸ ਨੂੰ ਸਮਝ ਆ ਗਈ ਸੀ, ਕੰਮ ਵਿੱਚ ਲੱਗ ਜਾਓ, ਵਿਹਲਾ ਬੈਠਣਾ ਮੌਤ ਹੈ। ਤੀਜਾ ਨਿਯਮ ਹੈ ਸਬਰ ਰੱਖਣਾ। ਸਫਲਤਾ ਹੌਲੀ-ਹੌਲੀ ਮਿਲਦੀ ਹੈ। ਤੀਜੇ ਦਿਨ ਸਵੇਰੇ ਗੁਰੂ ਜੀ ਅਰਜੁਨ ਨੂੰ ਖੇਤ ਦੇ ਕੋਲ ਲੈ ਗਏ ਅਤੇ ਉਸ ਨੂੰ ਬੀਜਾਂ ਦੀ ਇੱਕ ਛੋਟੀ ਜਿਹੀ ਥੈਲੀ ਦਿੱਤੀ। ਥੈਲੀ ਦਿੰਦੇ ਸਮੇਂ ਉਹਨਾਂ ਨੇ ਕਿਹਾ, "ਇਹ ਜ਼ਮੀਨ 'ਤੇ ਇਹ ਬੀਜ ਬੀਜੋ ਅਤੇ ਹਰ ਰੋਜ਼ ਪਾਣੀ ਦਿਓ।" ਅਰਜੁਨ ਨੇ ਉਤਸ਼ਾਹ ਨਾਲ ਬੀਜ ਬੀਜੇ ਅਤੇ ਉਸੇ ਦਿਨ ਸ਼ਾਮ ਨੂੰ ਦੇਖਣ ਗਿਆ ਕਿ ਕੀ ਕੋਈ ਪੁੰਗਰ ਨਿਕਲਿਆ ਹੈ, ਪਰ ਕੁਝ ਨਹੀਂ ਸੀ। ਉਸ ਨੇ ਅਗਲੇ ਦਿਨ ਵੀ ਪਾਣੀ ਦਿੱਤਾ ਅਤੇ ਉਮੀਦ ਨਾਲ ਜ਼ਮੀਨ ਵੱਲ ਦੇਖਦਾ ਰਿਹਾ, ਪਰ ਨਤੀਜਾ ਉਹੀ ਸੀ। ਤੀਜੇ ਦਿਨ ਅਰਜੁਨ ਚਿੜ ਗਿਆ ਅਤੇ ਗੁੱਸੇ ਨਾਲ ਗੁਰੂ ਜੀ ਨੂੰ ਕਿਹਾ, "ਮਹਾਰਾਜ ਜੀ, 2 ਦਿਨ ਸਖਤ ਮਿਹਨਤ ਕੀਤੀ ਹੈ, ਪਰ ਕੁਝ ਨਹੀਂ ਹੋਇਆ। ਇਹ ਸਭ ਬੇਕਾਰ ਹੈ।" ਗੁਰੂ ਜੀ ਨੇ ਮੁਸਕਰਾਉਂਦੇ ਹੋਏ ਸ਼ਾਂਤੀ ਨਾਲ ਕਿਹਾ, "ਅਰਜਨ, ਕੀ ਬੀਜ ਇੰਨੀ ਜਲਦੀ ਉੱਗ ਸਕਦੇ ਹਨ? ਸਫਲਤਾ ਵੀ ਇਸ ਤਰ੍ਹਾਂ ਹੁੰਦੀ ਹੈ। ਬੀਜ ਬੀਜਣ ਤੋਂ ਬਾਅਦ ਕਿਸੇ ਨੂੰ ਤੁਰੰਤ ਫਲ ਨਹੀਂ ਮਿਲਦਾ, ਪਰ ਜਿਸ ਕੋਲ ਧੀਰਜ ਹੁੰਦਾ ਹੈ, ਉਸ ਨੂੰ ਹੀ ਅਸਲ ਫਲ ਦਾ ਸਵਾਦ ਮਿਲਦਾ ਹੈ।" ਅਰਜਨ ਨੇ ਆਪਣਾ ਸਿਰ ਝੁਕਾਇਆ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਹ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਜਲਦੀ ਪ੍ਰਾਪਤ ਕਰਨਾ ਚਾਹੁੰਦਾ ਸੀ। ਗੁਰੂ ਜੀ ਨੇ ਅੰਤ ਵਿੱਚ ਕਿਹਾ, "ਬਿਨਾਂ ਧੀਰਜ ਦੇ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਧੀਰਜ ਸਿਰਫ਼ ਉਡੀਕ ਕਰਨ ਦਾ ਨਾਮ ਨਹੀਂ ਹੈ, ਸਗੋਂ ਨਿਰਾਸ਼ ਹੋਏ ਬਿਨਾਂ ਸਹੀ ਦਿਸ਼ਾ ਵਿੱਚ ਲਗਾਤਾਰ ਕੋਸ਼ਿਸ਼ ਕਰਦੇ ਰਹਿਣਾ ਹੀ ਧੀਰਜ ਹੈ।" ਚੌਥਾ ਨਿਯਮ: ਸਿੱਖਣਾ ਕਦੇ ਨਾ ਛੱਡੋ। ਚੌਥੇ ਦਿਨ ਸਵੇਰੇ ਗੁਰੂ ਜੀ ਅਰਜਨ ਕੋਲ ਆਏ ਅਤੇ ਉਸ ਨੂੰ ਇੱਕ ਪੁਰਾਣੀ ਮੋਟੀ ਕਿਤਾਬ ਦਿੱਤੀ। ਕਿਤਾਬ ਦੇ ਪੰਨੇ ਪੁਰਾਣੇ ਸਨ, ਜ਼ਿੰਦਗੀ ਦੇ ਡੂੰਘੇ ਰਾਜ਼ ਉਹਨਾਂ ਵਿੱਚ ਛੁਪੇ ਹੋਏ ਸਨ। ਅਰਜਨ ਨੇ ਕਿਤਾਬ ਵੱਲ ਦੇਖਿਆ ਅਤੇ ਮੂੰਹ ਬਣਾਇਆ। ਉਸਨੇ ਕਿਹਾ, "ਮਹਾਰਾਜ ਜੀ, ਮੈਨੂੰ ਪੜ੍ਹਾਈ ਪਸੰਦ ਨਹੀਂ ਹੈ। ਇਸ ਨਾਲ ਕੀ ਹੋਵੇਗਾ? ਮੈਂ ਸਖਤ ਮਿਹਨਤ ਕਰਨਾ ਸਿੱਖ ਰਿਹਾ ਹਾਂ।" ਗੁਰੂ ਜੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਸਾਨੂੰ ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ ਹੈ। ਸਫਲਤਾ ਕਦੇ ਨਹੀਂ ਰੁਕਦੀ। ਇਹ ਇੱਕ ਨਿਰੰਤਰ ਸਿੱਖਣ ਦੀ ਪ੍ਰਕਿਰਿਆ ਹੈ। ਜਿਵੇਂ ਤੁਹਾਡੇ ਸਰੀਰ ਨੂੰ ਭੋਜਨ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਤੁਹਾਡੇ ਮਨ ਨੂੰ ਵੀ ਗਿਆਨ ਦੀ ਲੋੜ ਹੁੰਦੀ ਹੈ।" ਅਰਜਨ ਨੇ ਬੇਝਿਜਕ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ। ਸ਼ੁਰੂ ਵਿੱਚ ਉਸ ਨੂੰ ਬੋਰ ਮਹਿਸੂਸ ਹੋਇਆ, ਪਰ ਜਿਵੇਂ-ਜਿਵੇਂ ਉਹ ਪੜ੍ਹਦਾ ਰਿਹਾ, ਉਹ ਇਸ ਵਿੱਚ ਲਿਖੇ ਵਿਚਾਰਾਂ ਵਿੱਚ ਗੁਆਚਣ ਲੱਗ ਪਿਆ। ਉਸ ਨੂੰ ਅਹਿਸਾਸ ਹੋਇਆ ਕਿ ਕਿਤਾਬ ਵਿੱਚ ਛੋਟੇ-ਛੋਟੇ ਸ਼ਬਦ ਦੇ ਪਿੱਛੇ ਕਿੰਨੀਆਂ ਡੂੰਘੀਆਂ ਗੱਲਾਂ ਛੁਪੀਆਂ ਹੋਈਆਂ ਹਨ। ਕੁਝ ਦਿਨਾਂ ਵਿੱਚ ਅਰਜਨ ਦਾ ਦ੍ਰਿਸ਼ਟੀਕੋਣ ਬਦਲ ਗਿਆ। ਹੁਣ ਉਸਨੇ ਕਿਤਾਬ ਚੁੱਕ ਕੇ ਖੁਦ ਪੜ੍ਹਨੀ ਸ਼ੁਰੂ ਕਰ ਦਿੱਤੀ ਅਤੇ ਗੁਰੂ ਜੀ ਤੋਂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਗੁਰੂ ਜੀ ਮੁਸਕਰਾਉਂਦੇ ਹੋਏ ਕਿਹਾ, "ਦੇਖ ਅਰਜਨ, ਸਿੱਖਣਾ ਕਦੇ ਖਤਮ ਨਹੀਂ ਹੁੰਦਾ। ਜੋ ਸਿੱਖਣਾ ਬੰਦ ਕਰ ਦਿੰਦਾ ਹੈ, ਉਸ ਦਾ ਵਿਕਾਸ ਵੀ ਰੁਕ ਜਾਂਦਾ ਹੈ। ਜ਼ਿੰਦਗੀ ਵਿੱਚ ਹਰ ਅਨੁਭਵ, ਹਰ ਵਿਅਕਤੀ ਅਤੇ ਹਰ ਸਥਿਤੀ ਤੋਂ ਸਿੱਖਣ ਲਈ ਕੁਝ ਨਾ ਕੁਝ ਹੁੰਦਾ ਹੈ।"
ਪੰਜਵਾਂ ਨਿਯਮ ਹੈ ਕਿ ਕਦੇ ਵੀ ਅਸਫਲਤਾ ਤੋਂ ਨਾ ਡਰੋ। ਪੰਜਵੇਂ ਦਿਨ ਗੁਰੂ ਜੀ ਅਰਜਨ ਨੂੰ ਇੱਕ ਉੱਚੇ ਦਰੱਖਤ ਕੋਲ ਲੈ ਗਏ ਅਤੇ ਕਿਹਾ, "ਅਰਜਨ, ਇਸ ਦਰੱਖਤ 'ਤੇ ਚੜ੍ਹੋ।" ਅਰਜਨ ਨੇ ਉਤਸ਼ਾਹ ਨਾਲ ਕੋਸ਼ਿਸ਼ ਕੀਤੀ, ਪਰ ਥੋੜ੍ਹੀ ਦੇਰ ਵਿੱਚ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਡਿੱਗ ਪਿਆ। ਅਰਜਨ ਨੇ ਗੁੱਸੇ ਵਿੱਚ ਕਿਹਾ, "ਇਹ ਦਰੱਖਤ ਬੇਕਾਰ ਹੈ।" ਗੁਰੂ ਜੀ ਨੇ ਫਿਰ ਮੁਸਕਰਾਉਂਦੇ ਹੋਏ ਕਿਹਾ, "ਡਿੱਗਣ ਤੋਂ ਬਾਅਦ ਗੁੱਸਾ ਨਾ ਕਰੋ। ਅਸਫਲਤਾ ਤੁਹਾਨੂੰ ਸਿਖਾਉਂਦੀ ਹੈ ਕਿ ਤੁਸੀਂ ਕਿੱਥੇ ਗਲਤ ਹੋਏ। ਇਹ ਤੁਹਾਡਾ ਸਭ ਤੋਂ ਵੱਡਾ ਗੁਰੂ ਹੈ।" ਅਰਜਨ ਨੇ ਦੁਬਾਰਾ ਕੋਸ਼ਿਸ਼ ਕੀਤੀ, ਡਿੱਗ ਗਿਆ, ਪਰ ਹਾਰ ਨਹੀਂ ਮੰਨੀ। ਅੰਤ ਵਿੱਚ ਉਸਨੇ ਸਹੀ ਤਰੀਕੇ ਨਾਲ ਚੜ੍ਹਨਾ ਸਿੱਖਿਆ ਅਤੇ ਸਫਲਤਾ ਪ੍ਰਾਪਤ ਕੀਤੀ। ਛੇਵਾਂ ਨਿਯਮ, ਨਿਸ਼ਾਨੇ 'ਤੇ ਧਿਆਨ ਕੇਂਦਰਿਤ ਕਰੋ। ਛੇਵੇਂ ਦਿਨ ਗੁਰੂ ਜੀ ਅਰਜਨ ਨੂੰ ਜੰਗਲ ਵਿੱਚ ਲੈ ਗਏ। ਉੱਥੇ ਇੱਕ ਵੱਡਾ ਦਰੱਖਤ ਸੀ, ਜਿਸ ਦੀ ਸਭ ਤੋਂ ਉੱਚੀ ਟਾਹਣੀ 'ਤੇ ਇੱਕ ਚਮਕਦਾਰ ਫਲ ਲਟਕਿਆ ਹੋਇਆ ਸੀ। ਗੁਰੂ ਜੀ ਨੇ ਅਰਜਨ ਨੂੰ ਇੱਕ ਧਨੁਸ਼ ਅਤੇ ਤੀਰ ਦਿੱਤਾ ਅਤੇ ਕਿਹਾ, "ਇਸ ਫਲ 'ਤੇ ਨਿਸ਼ਾਨਾ ਲਗਾਓ।" ਅਰਜਨ ਨੇ ਤੀਰ ਚਲਾਇਆ, ਪਰ ਜਿਵੇਂ ਹੀ ਉਸਨੇ ਨਿਸ਼ਾਨਾ ਬਣਾਇਆ, ਉਸ ਦਾ ਧਿਆਨ ਆਲੇ-ਦੁਆਲੇ ਦੇ ਰੁੱਖਾਂ, ਹਵਾ ਦੀ ਆਵਾਜ਼ ਅਤੇ ਉਸ ਦੇ ਮਨ ਵਿੱਚ ਡਰ ਵੱਲ ਗਿਆ। ਨਤੀਜਾ ਇਹ ਹੋਇਆ ਕਿ ਤੀਰ ਖੁੰਝ ਗਿਆ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਅਰਜਨ, ਜਦੋਂ ਤੱਕ ਤੁਹਾਡਾ ਧਿਆਨ ਫਲ 'ਤੇ ਨਹੀਂ ਸਗੋਂ ਤੁਹਾਡੇ ਡਰ, ਅਸਫਲਤਾ ਜਾਂ ਤੁਹਾਡੇ ਆਲੇ-ਦੁਆਲੇ ਦੀਆਂ ਚੀਜ਼ਾਂ 'ਤੇ ਹੈ, ਤੁਸੀਂ ਗੁਆਚਦੇ ਰਹੋਗੇ ਅਤੇ ਕਦੇ ਵੀ ਆਪਣੀ ਮੰਜ਼ਿਲ ਪ੍ਰਾਪਤ ਨਹੀਂ ਕਰ ਪਾਓਗੇ।" ਅਰਜਨ ਨੇ ਇੱਕ ਡੂੰਘਾ ਸਾਹ ਲਿਆ, ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਆਪਣੇ ਮਨ ਨੂੰ ਸ਼ਾਂਤ ਕੀਤਾ ਅਤੇ ਫਿਰ ਸਿਰਫ਼ ਉਸ ਫਲ 'ਤੇ ਧਿਆਨ ਕੇਂਦਰਿਤ ਕੀਤਾ। ਇਸ ਵਾਰ ਉਸਨੇ ਤੀਰ ਚਲਾਇਆ ਅਤੇ ਤੀਰ ਸਿੱਧਾ ਨਿਸ਼ਾਨੇ 'ਤੇ ਲੱਗਿਆ। ਗੁਰੂ ਜੀ ਨੇ ਕਿਹਾ, "ਦੇਖੋ, ਸਫਲਤਾ ਉਦੋਂ ਹੀ ਪ੍ਰਾਪਤ ਹੁੰਦੀ ਹੈ ਜਦੋਂ ਪੂਰੀ ਤਰ੍ਹਾਂ ਤੁਹਾਡਾ ਧਿਆਨ ਤੁਹਾਡੇ ਨਿਸ਼ਾਨੇ 'ਤੇ ਹੋਵੇ। ਇਹ ਸਫਲਤਾ ਦਾ ਛੇਵਾਂ ਨਿਯਮ ਹੈ। ਨਿਸ਼ਾਨੇ 'ਤੇ ਧਿਆਨ ਕੇਂਦਰਿਤ ਕਰੋ।" ਸੱਤਵਾਂ ਨਿਯਮ, ਕਦੇ ਨਾ ਰੁਕੋ। ਆਖਰੀ ਦਿਨ ਗੁਰੂ ਜੀ ਨੇ ਅਰਜਨ ਨੂੰ ਬੁਲਾਇਆ ਅਤੇ ਕਿਹਾ, "ਹੁਣ ਤੁਸੀਂ ਅਰਜਨ ਵਾਪਸ ਜਾ ਸਕਦੇ ਹੋ।" ਅਰਜਨ ਹੈਰਾਨ ਹੋਇਆ ਅਤੇ ਬੋਲਿਆ, ਪਰ ਮਹਾਰਾਜ ਜੀ, ਕੀ ਮੈਂ ਹੁਣ ਸਫਲ ਹੋਵਾਂਗਾ?" ਗੁਰੂ ਜੀ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕਿਹਾ, "ਸਫਲਤਾ ਕੋਈ ਮੰਜ਼ਿਲ ਨਹੀਂ ਹੈ, ਅਰਜੁਨ, ਇਹ ਇੱਕ ਯਾਤਰਾ ਹੈ। ਲੋਕ ਸੋਚਦੇ ਹਨ ਕਿ ਇੱਕ ਵਾਰ ਜਦੋਂ ਤੁਸੀਂ ਸਫਲ ਹੋ ਜਾਂਦੇ ਹੋ ਤਾਂ ਤੁਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹੋ। ਪਰ ਅਸਲ ਸਫਲਤਾ ਉਸ ਵਿਅਕਤੀ ਦੀ ਹੈ ਜੋ ਕਦੇ ਨਹੀਂ ਰੁਕਦਾ।" ਅਰਜੁਨ ਚੁੱਪਚਾਪ ਸੁਣ ਰਿਹਾ ਸੀ। ਗੁਰੂ ਜੀ ਨੇ ਅੱਗੇ ਕਿਹਾ, "ਤੁਸੀਂ ਸਿੱਖਿਆ ਹੈ ਕਿ ਵਿਹਲਾ ਬੈਠਣਾ ਮੌਤ ਵਾਂਗ ਹੈ। ਹਰ ਰੋਜ਼ ਕੁਝ ਨਵਾਂ ਸਿੱਖੋ। ਹਰ ਰੋਜ਼ ਕੁਝ ਨਵਾਂ ਕਰੋ। ਤੁਹਾਡੀ ਤਰੱਕੀ ਇੰਨੀ ਵੀ ਛੋਟੀ ਕਿਉਂ ਨਾ ਹੋਵੇ, ਬਸ ਕਦੇ ਨਾ ਰੁਕੋ। ਇਹ ਸਫਲਤਾ ਦਾ ਸੱਤਵਾਂ ਅਤੇ ਸਭ ਤੋਂ ਮਹੱਤਵਪੂਰਨ ਨਿਯਮ ਹੈ, ਕਦੇ ਨਾ ਰੁਕੋ।" ਅਰਜੁਨ ਨੇ ਗੁਰੂ ਜੀ ਨੂੰ ਪੁੱਛਿਆ, "ਗੁਰੂਦੇਵ, ਤੁਸੀਂ ਮੈਨੂੰ ਸਫਲਤਾ ਦੇ ਨਿਯਮ ਸਿਖਾਏ ਹਨ, ਪਰ ਕੀ ਕਦੇ ਅਜਿਹਾ ਹੁੰਦਾ ਹੈ ਕਿ ਕੋਈ ਵਿਅਕਤੀ ਸਭ ਕੁਝ ਕਰਦਾ ਹੈ ਅਤੇ ਫਿਰ ਵੀ ਸਫਲ ਨਹੀਂ ਹੁੰਦਾ?" ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਇਹ ਜ਼ਰੂਰ ਹੁੰਦਾ ਹੈ ਅਰਜੁਨ, ਪਰ ਇਹ ਉਹ ਪਲ ਹੈ ਜਦੋਂ ਲੋਕ ਹਾਰ ਮੰਨ ਲੈਂਦੇ ਹਨ, ਜਦੋਂ ਕਿ ਅਸਲ ਸਫਲਤਾ ਸਿਰਫ਼ ਇੱਕ ਕਦਮ ਦੂਰ ਹੈ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗਾ। ਇਹ ਇੱਕ ਆਮ ਪੱਥਰ ਤੋੜਨ ਵਾਲੇ ਇੱਕ ਮਜ਼ਦੂਰ ਦੀ ਕਹਾਣੀ ਹੈ। ਬਹੁਤ ਸਮਾਂ ਪਹਿਲਾਂ ਇੱਕ ਗਰੀਬ ਮਜ਼ਦੂਰ ਰਘੂ ਵੱਡੀਆਂ ਚੱਟਾਨਾਂ ਤੋੜਨ ਦਾ ਕੰਮ ਕਰਦਾ ਸੀ। ਉਹ ਸਵੇਰ ਤੋਂ ਸ਼ਾਮ ਤੱਕ ਪੱਥਰਾਂ ਨੂੰ ਭਾਰੀ ਹਥੌੜੇ ਨਾਲ ਮਾਰਦਾ ਰਹਿੰਦਾ ਸੀ, ਪਰ ਕਈ ਵਾਰ ਪੱਥਰ ਥੋੜ੍ਹਾ ਜਿਹਾ ਵੀ ਨਹੀਂ ਹਿੱਲਦਾ ਸੀ। ਰਘੂ ਸਾਰਾ ਦਿਨ ਸਖ਼ਤ ਮਿਹਨਤ ਕਰਦਾ ਸੀ, ਪਰ ਥੱਕ ਕੇ ਖਾਲੀ ਹੱਥ ਵਾਪਸ ਪਰਤਦਾ ਸੀ। ਫਿਰ ਵੀ ਉਸਨੇ ਹਾਰ ਨਹੀਂ ਮੰਨੀ। ਉਸਦਾ ਨਿਯਮ ਸੀ ਕਿ ਹਰ ਹਾਲਤ ਵਿੱਚ ਹਰ ਰੋਜ਼ ਕੋਸ਼ਿਸ਼ ਕੀਤੀ ਜਾਵੇ। ਇੱਕ ਦਿਨ ਰਘੂ ਨੂੰ ਇੱਕ ਬਹੁਤ ਵੱਡਾ ਪੱਥਰ ਮਿਲਿਆ। ਉਸਨੇ ਹਥੌੜਾ ਚੁੱਕਿਆ ਅਤੇ ਪੂਰੀ ਤਾਕਤ ਨਾਲ ਪੱਥਰ ਨੂੰ ਮਾਰਿਆ। ਇੱਕ ਮਾਮੂਲੀ ਜਿਹੀ ਝਰੀਟ ਦਿਖਾਈ ਦਿੱਤੀ। ਉਸਨੇ ਦੂਜਾ ਹਮਲਾ ਕੀਤਾ, ਜਿਸ ਦਾ ਥੋੜ੍ਹਾ ਜ਼ਿਆਦਾ ਪ੍ਰਭਾਵ ਪਿਆ। ਉਸਨੇ ਤੀਜਾ, ਚੌਥਾ, ਪੰਜਵਾਂ ਹਮਲਾ ਕੀਤਾ ਅਤੇ ਉਹ ਲਗਾਤਾਰ ਹਮਲਾ ਕਰਦਾ ਰਿਹਾ। ਰਘੂ ਨੇ ਪੂਰੀ ਤਾਕਤ ਨਾਲ 99 ਵਾਰ ਹਮਲਾ ਕੀਤਾ, ਪਰ ਪੱਥਰ ਨਹੀਂ ਟੁੱਟਿਆ। ਉਸ ਦਾ ਸਰੀਰ ਪਸੀਨੇ ਨਾਲ ਭਿੱਜ ਚੁੱਕਿਆ ਸੀ, ਉਸ ਦੇ ਹੱਥ ਕੰਬ ਰਹੇ ਸਨ, ਪਰ ਉਸਨੇ ਸੋਚਿਆ ਕਿ ਜੇ ਉਹ ਹੁਣ ਰੁਕ ਗਿਆ ਤਾਂ ਸਾਰੇ 99 ਵਾਰ ਬੇਕਾਰ ਹੋ ਜਾਣਗੇ।
ਉਸਨੇ ਇੱਕ ਚੌਥਾਈ ਹਮਲਾ ਕੀਤਾ ਅਤੇ ਉਸੇ ਹਮਲੇ ਨੇ ਪੱਥਰ ਨੂੰ ਵਿਚਕਾਰੋਂ ਪਾੜ ਦਿੱਤਾ। ਲੋਕਾਂ ਨੇ ਇਹ ਦੇਖਿਆ ਅਤੇ ਹੈਰਾਨ ਹੋ ਕੇ ਪੁੱਛਿਆ ਕਿ ਕੀ ਪੱਥਰ ਸਿਰਫ਼ ਇੱਕ ਹਮਲੇ ਵਿੱਚ ਟੁੱਟ ਗਿਆ? ਰਘੂ ਨੇ ਹੱਸਦੇ ਹੋਏ ਕਿਹਾ, "ਨਹੀਂ, ਇਹ ਇੱਕ ਹਮਲਾ ਨਹੀਂ ਸੀ। ਇਹ ਉਹਨਾਂ 99 ਹਮਲਿਆਂ ਦਾ ਨਤੀਜਾ ਸੀ ਜੋ ਮੈਂ ਬਿਨਾਂ ਰੁਕੇ ਕੀਤੇ ਸਨ।" ਪਿੰਡ ਵਾਪਸ ਆਉਣ ਤੋਂ ਬਾਅਦ ਅਰਜੁਨ ਪੂਰੀ ਤਰ੍ਹਾਂ ਬਦਲ ਗਿਆ ਸੀ। ਹੁਣ ਉਹ ਸਵੇਰੇ ਜਲਦੀ ਉੱਠਦਾ, ਸਖ਼ਤ ਮਿਹਨਤ ਕਰਦਾ, ਸਬਰ ਰੱਖਦਾ, ਸਿੱਖਦਾ ਅਤੇ ਕਦੇ ਵੀ ਵਿਹਲਾ ਨਹੀਂ ਬੈਠਦਾ। ਕੁਝ ਸਾਲਾਂ ਵਿੱਚ ਉਹ ਆਪਣੇ ਪਿੰਡ ਦਾ ਸਭ ਤੋਂ ਸਫਲ ਵਿਅਕਤੀ ਬਣ ਗਿਆ, ਪਰ ਉਸਨੇ ਕਦੇ ਰੁਕਣਾ ਨਹੀਂ ਸਿੱਖਿਆ। ਲੋਕ ਪੁੱਛਦੇ ਸਨ, "ਤੁਹਾਡੀ ਸਫਲਤਾ ਦਾ ਰਾਜ਼ ਕੀ ਹੈ?" ਅਰਜੁਨ ਬਸ ਮੁਸਕਰਾਉਂਦਾ ਅਤੇ ਕਹਿੰਦਾ, "ਕਦੇ ਵੀ ਵਿਹਲੇ ਨਾ ਬੈਠੋ। ਜਿੰਨਾ ਚਿਰ ਸਾਹ ਹੈ, ਕੁਝ ਨਾ ਕੁਝ ਕਰਦੇ ਰਹੋ ਅਤੇ ਜਿੰਨਾ ਚਿਰ ਕੁਝ ਨਾ ਕੁਝ ਕਰਦੇ ਰਹੋਗੇ, ਸਫਲਤਾ ਹਮੇਸ਼ਾ ਤੁਹਾਡੇ ਨਾਲ ਰਹੇਗੀ।" ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਕਿਸੇ ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਜਦੋਂ ਵਿਅਕਤੀ ਵਿਹਲਾ ਹੁੰਦਾ ਹੈ ਤਾਂ ਉਸਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਆਉਂਦੇ ਹਨ, ਉਹ ਮਾੜੇ ਕੰਮਾਂ ਵਿੱਚ ਰੁੱਝਦਾ ਹੈ। ਇਸੇ ਲਈ ਸਾਨੂੰ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ ਅਤੇ ਹਮੇਸ਼ਾ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੇ ਰਹਿਣਾ ਚਾਹੀਦਾ ਹੈ, ਜਿਸ ਨਾਲ ਕਿ ਸਫਲਤਾ ਤੁਹਾਡੇ ਕਦਮ ਚੁੰਮੇਗੀ ਤੇ ਤੁਸੀਂ ਬੁਲੰਦੀਆਂ ਨੂੰ ਛੂੰਹਦੇ ਜਾਓਗੇ। ਦੋਸਤੋ, ਤੁਹਾਨੂੰ ਮੇਰੀ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਅੱਗੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਹੋ ਸਕਦਾ ਹੈ ਮੇਰੀ ਇਹ ਕਹਾਣੀ ਕਿਸੇ ਦੀ ਸੋਚ ਬਦਲ ਦੇਵੇ ਅਤੇ ਉਸ ਦੀ ਜ਼ਿੰਦਗੀ ਬਦਲ ਜਾਵੇ, ਕਿਸੇ ਦਾ ਰੁਕਿਆ ਕੰਮ ਬਣ ਜਾਵੇ, ਉਹ ਮਿਹਨਤ ਕਰਨੀ ਸ਼ੁਰੂ ਕਰ ਦੇਵੇ ਤੇ ਬੁਲੰਦੀਆਂ ਨੂੰ ਛੂਹ ਪਾਵੇ। ਧੰਨਵਾਦ ਦੋਸਤੋ।